18 ਸਤੰਬਰ ਨੂੰ ਇੱਕ ਇਨਫੋਰਮੇਸ਼ਨ ਥਾਣਾ ਸੀ ਡਿਵੀਜ਼ਨ ਚ ਰਿਸਿਵ ਹੋਈ ਸੀ ਜਿਸ ਦੇ ਵਿੱਚ ਮੋਤੀ अरोड़ा ਨੇ ਆ ਕੇ ਦੱਸਿਆ ਵੀ ਉਹਨਾਂ ਦੀ ਇੱਕ ਟੈਨ ਕਾਰ ਹੈ ਜਿਹੜੀ ਉਹ ਇੱਥੇ ਸੀ ਡਿਵੀਜ਼ਨ ਤੋਂ ਥੋੜੀ ਜੀ ਦੂਰ ਇੰਨਾ ਰੌਵਲ ਇੱਕ ਦੁਕਾਨ ਦੇ ਉੱਤੇ ਲਗਾਈ ਜਦੋਂ ਲਗਾਈ ਤੇ ਪਿੱਛੋਂ ਦੋ ਨੌਜਵਾਨ ਆਏ ਤੇ ਦੋ ਨੌਜਵਾਨ ਇਹਨਾਂ ਨੂੰ ਵੈਪਨ ਦਿਖਾ ਕੇ ਜਿਹੜਾ ਉਹਨਾਂ ਦੀ ਕਾਰ ਜਿਹੜੀ ਐ ਸਨੇਚ ਕਰਕੇ ਲੈ ਗਏ ਜਿਸ ਤੇ ਤੁਰੰਤ ਕਾਰਵਾਈ ਕਰਕੇ ਜਿਹੜਾ ਮਗਦਮਾ ਰਜਿਸਟਰ ਕੀਤਾ ਗਿਆ ਜੇਸੀਪੀ ਸਾਊਥ ਪ੍ਰਵੇਸ਼ ਚੋਪੜਾ ਜੀ ਤੇ ਐਸਐਚਓ ਸੀ ਡਿਵੀਜ਼ਨ ਰਜਵੰਤ ਕੌਰ ਇਹਨਾਂ ਦੀਆਂ ਟੀਮਸ ਕਨਸਟੀਟਿਊਟ ਕੀਤਿਆ ਗਈਆਂ ਇਮੀਡੀਏਟਲੀ ਜਿਹੜੀਆਂ ਇਸ ਵਾਰਦਾਤ ਨੂੰ ਜਿਹੜਾ ਟਰੈਕ ਕਰਨਾ ਸ਼ੁਰੂ ਕੀਤਾ ਗਿਆ ਜਿਸ ਦੇ ਵਿੱਚ ਬਹੁਤ ਮੈਡਿਕਲਸਟਰੀ ਇਸ ਦੇ ਵਿੱਚ ਕੰਮ ਕਰਦੇ ਆ ਇਹਨਾਂ ਨੇ ਦੋ ਦੋਸ਼ੀ ਜਿਹੜੇ ਆ ਉਹ ਇਸ ਦੇ ਵਿੱਚ ਆਇਡੈਂਟੀਫਾਈ ਕੀਤੇ ਉਹਨਾਂ ਦੋਵਾਂ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇਸ ਦੇ ਵਿੱਚ ਅਰੈਸਟ ਕੀਤਾ ਗਿਆ ਜਿਹੜੇ ਅਰੈਸਟ ਕੀਤੇ ਨੇ ਉਹਨਾਂ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਲਦੀ ਪੁੱਤਰ ਪ੍ਰੀਤਮ ਸਿੰਘ ਜਿਹੜਾ ਸੌਰ ਸਿੰਘ ਦਾ ਰਹਿਣ ਵਾਲਾ ਤੇ ਵਤਨਾਮ ਸਿੰਘ ਪੁੱਤਰ ਸਰਦੂਲ ਸਿੰਘ ਜਿਹੜਾ ਨਸ਼ਰਾ ਪਨਵਾ ਦੇ ਲਾਗੇ ਜਿਹੜਾ ਟੋਟੀਆਂ ਪਿੰਡ ਪੈਂਦਾ ਉੱਥੋਂ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜੀ ਖੋਈ ਹੋਈ ਕਾਰ i10 ਉਹ ਬਰਾਮਦ ਕੀਤੀ ਗਈ ਪਲੱਸ ਜਿਹੜਾ ਇੱਕ ਇਹਨਾਂ ਪਿਸਤਲ ਵਿਖਾਇਆ ਸੀਗਾ ਕਡਾਉਣਾ ਪਿਸਤਲ ਸੀਗਾ ਉਹ ਵੀ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਇਹਦੇ ਵਿੱਚ ਜਿਹੜੀ ਦੱਸਣਯੋਗ ਗੱਲ ਇਹ ਆ ਵੀ ਜਿਹੜਾ ਵਤਨਾਮ ਸਿੰਘ ਹੈ ਇਹ 2018 ਤੋਂ 2018 ਦੇ ਵਿੱਚ ਇਹ ਕੈਨੇਡਾ ਤੋਂ ਜਿਹੜਾ ਵਾਪਸ ਆਇਆ ਸੀਗਾ ਇਹ 2018 ਦੇ ਵਿੱਚ ਇਹ ਉੱਥੋਂ ਡਿਪੋਰਟ ਹੋ ਕੇ ਆਇਆ ਇਹ ਕਰੀਬ 15 ਤੋਂ ਲੈ 15-16 ਸਾਲ ਜਿਹੜਾ ਕੈਨੇਡਾ ਦੇ ਵਿੱਚ ਰਿਹਾ ਸੀਗਾ ਉਸ ਤੋਂ ਆ ਕੇ ਜਦੋਂ ਵਾਪਸ ਆਇਆ ਮਾੜੀ ਸੰਗਤ ਦੇ ਵਿੱਚ ਪੈ ਗਿਆ ਤੇ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਇਹ ਸਵਾਰਦਤ ਨੂੰ ਅੰਜਾਮ ਦਿੱਤਾ ਜਿਹੜਾ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਕਰਦਿਆਂ ਜਿਹੜਾ ਇਹਨਾਂ ਨੂੰ 24 ਘੰਟਿਆਂ ਦੇ ਵਿੱਚ ਹੀ ਆਇਡੈਂਟੀਫਾਈ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਜਿਹੜੀ ਖੋਸ਼ ਉਦਾਕਾਰ ਆ ਜਿਹੜੀ ਇਹਨਾਂ ਕੋਲ ਬਰਾਮਦ ਕੀਤੀ ਗਈ